ਲਾਲਾਂ ਨਹੀਂ ਸੱਟਣੀਆਂ ਮੇਰਾ ਵੀਰ, ਇਹ ਕੰਮ ਨਹੀਂ ਕਰਨਾ।
ਪਾਰਟੀ ਦੂੰਗਾ।
ਕੀ ਲਿਖਾਵਾਂ?
ਵਾਈਫ।
ਮਿਸਿਸ ਜੀ ਲਿਖਾ ਦਾਂ, ਮਿਸਿਸ ਜੀ। ਤੋਂ ਕੰਮ ਦਾ ਬੋਝ ਆ ਵਿਚਾਰੀ ਨੂੰ, ਸਾਰਾ ਕੰਮ ਕਾਰ ਸਾਂਭਣਾ ਪੈਂਦਾ, ਕੱਲੀ ਕੱਲੀ ਨੂੰਹ ਆ ਵਿਚਾਰੀ ਸਾਡੇ ਟੱਬਰ ਦੀ। ਹਾਂਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ? ਤੇ ਅੱਜ ਦੇ ਵਲੌਗ ਦੇ ਵਿੱਚ ਸਾਰੇ ਜਣਿਆਂ ਦਾ, ਵੀਰ ਭਰਾਵਾਂ ਦਾ ਸਵਾਗਤ ਹੈ। ਤੇ ਅੱਜ ਹੈਗਾ ਮੇਰੀ ਵਾਈਫ ਦਾ ਬਰਥਡੇ, ਮੇਰੀ ਮਿਸਿਸ ਦੇ ਜਾ। ਤੇ ਸਨੋਵਰ ਜੀ ਸਾਡੇ ਨਾਲ ਨੇ।
ਅਸੀਂ ਚੱਲੇ ਆ।
ਅਸੀਂ ਚੱਲੇ ਆ ਕੇਕ ਲੈਣ, ਠੀਕ ਹੈ। ਲੋਹੜੀ ਤੋਂ 2 ਦਿਨ ਪਹਿਲਾਂ ਉਹਦਾ ਜਨਮ ਦਿਨ ਹੁੰਦਾ ਤੇ ਲੋਹੜੀ ਤੋਂ ਇੱਕ ਦਿਨ ਪਹਿਲਾਂ ਗੱਗੂ ਦਾ ਜਨਮ ਦਿਨ ਹੁੰਦਾ। ਅੱਜ ਹੁਣ
ਗੱਗੂ ਦਾ 12 ਨੂੰ।
ਗੱਗੂ ਦਾ 12 ਨੂੰ ਆ ਜਾਣਾ ਬਸ। ਤੇ ਮਤਲਬ ਇਧਰੋਂ ਇੱਕ ਜਨਮ ਦਿਨ ਖਤਮ ਹੋਣਾ, ਦੂਜਾ ਸਟਾਰਟ ਹੋ ਜਾਣਾ ਨਾਲ ਦੀ ਨਾਲ ਹੀ। ਤੇ ਹੁਣ ਅਸੀਂ ਜਾਣਾ, ਆਪਾਂ ਹਲਦੀਰਾਮ ਦੇ ਜਾ ਕੇ ਕੇਕ ਲੈ ਆਵਾਂਗੇ।
ਹਾਏ, ਨਾਲ ਖਾ ਲਾਂਗਾ ਉੱਥੇ ਕੋਈ।
ਲਾਲਾਂ ਨਹੀਂ ਸੱਟਣੀਆਂ ਮੇਰਾ ਵੀਰ, ਇਹ ਕੰਮ ਨਹੀਂ ਕਰਨਾ।
ਪਾਰਟੀ ਦੂੰਗਾ, ਕਰੂੰਗਾ ਮੈਂ ਭਾਬੀ ਦੇ ਜਨਮ ਦਿਨ ਦਾ, ਸੌਂ ਖਾ ਨਹੀਂ ਕਿਹਾ ਸੀ।
ਉਹ ਕੱਲ ਨੂੰ ਸ਼ਾਮ ਨੂੰ ਕਰਾਂਗੇ।
ਸ਼ਾਮ ਨੂੰ ਨਹੀਂ, ਨਾ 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 ਨਾ, ਰਾਤ ਗਈ ਤੋ ਬਾਤ ਗਈ।
ਐਡਵਾਂਸ ਨਹੀਂ ਬਣਦੀ ਹੁੰਦੀ, ਕੱਲ ਸ਼ਾਮ ਨੂੰ।
ਅਏ ਆਪਾਂ ਆਪਦੀ ਕਰ ਲਾਂਗੇ ਅੱਡ, ਚੱਲ।
ਅੱਜ ਰਾਤ ਨੂੰ ਸਟਾਰਟ ਹੋਣਾ ਵਾ ਤੇ ਕੱਲ
ਚੱਲ ਜਨਮ ਦਿਨ ਵਾਲੀ ਕੱਲ ਸ਼ਾਮ ਨੂੰ ਹੀ ਆਪਾਂ ਉਂਝ ਆਪਦੀ ਕਰ ਲਾਂਗੇ ਅੱਡ, ਠੀਕ ਆ? ਜਨਮ ਦਿਨ ਆਪਾਂ ਨਹੀਂ ਕਹਿੰਦੇ ਇਹ ਚ।
ਚਲੋ ਆਹੋ, ਨਹੀਂ ਜਨਮ ਦਿਨ ਤਾਂ ਕੇਕ ਤਾਂ ਲੈ ਕੇ ਜਾਣਾ ਪੈਣਾ।
ਜਨਮ ਦਿਨ ਪਾਰਟੀ ਕੱਲ ਨੂੰ। ਹਾਂ, ਕੇਕ ਲਾਂਗੇ, ਇਹ ਪਾਰਟੀ ਆਪਾਂ ਵੈਸੇ ਨਾਰਮਲ ਖਾ
ਤੇ ਕੋਈ ਮਿੱਠਾ ਖਾਣ ਨੂੰ ਵੀ ਲੈ ਕੇ ਜਾਣਾ ਵੀਰ ਜੀ।
ਕੇਕ ਮਿੱਠੇ ਹੁੰਦਾ ਬਈ।
ਨਹੀਂ ਨਹੀਂ, ਮਿੱਠਾ ਉਹ ਤਾਂ ਲੈ ਕੇ ਜਾਣਾ ਹੀ ਆ ਕੇਕ ਤੇ। ਚੱਲ ਹੋਰ ਵੀ ਕੁਝ ਆਈਟਮ ਵੇਖ ਲਾਂਗੇ ਕੋਈ ਖਾਣ ਨੂੰ, ਬੀਬੀਆਂ ਦਾ ਤੈਨੂੰ ਪਤਾ ਖਾਣ ਨੂੰ ਜੀ ਕਰ ਹੀ ਪੈਂਦਾ। ਤੇ ਚਲੋ ਮਿਲਦੇ ਆ ਸ਼ਾਹ ਜੀ ਤੁਹਾਨੂੰ ਉੱਥੇ ਹਲਦੀਰਾਮ ਕੇ, ਕੇਕ ਪਸੰਦ ਕਰਦੇ ਆ। ਵਾਈਫ, ਵਾਈਫ ਲਿਖ ਦਿਓ, ਵਾਈਫ ਬਸ। ਲੈ ਵੀ ਆਹ ਕੇਕ ਪਸੰਦ ਆਇਆ ਸਾਨੂੰ।
ਬਹੁਤ ਸਵਾਦ ਹੁੰਦਾ।
ਤੇਰਾਮੀਸੂ।
ਬਹੁਤ ਘੈਂਟ ਹੁੰਦਾ।
ਹਾਂ।
ਇਹਨਾਂ ਦੇ ਇਹੀ ਆ, ਬਾਕੀ ਜੇ ਨਿੱਕੇ ਬੇਕਰ ਦੇ ਤੋਂ ਘੈਂਟ ਹੁੰਦਾ ਦੂਜਾ।
ਨਹੀਂ ਨਹੀਂ, ਇਹ ਆਪਾਂ ਜਿੱਥੇ ਆ ਗਏ ਹੁਣ ਆ ਗਏ।
ਇੱਥੇ ਵੀ ਆ ਜਾਂਦਾ, ਨਿੱਕੇ ਬੇਕਰ ਆਉਂਦਾ ਪਿਆ ਜੀ।
ਹਾਂ, ਆਪਾਂ ਹਲਦੀਰਾਮ ਤੇ ਹੀ ਜਾਵਾਂਗੇ।
ਵਾਈਫੀ।
ਨਹੀਂ ਨਹੀਂ।
ਵਾਈਫ ਜੀ ਲਿਖਣਾ?
ਨਹੀਂ ਨਹੀਂ, ਤੂੰ ਹਰਮਨਪ੍ਰੀਤ ਕੌਰ ਲਿਖ ਦੇ ਯਾਰ।
ਮੈਂ ਹੁੰਦਾ ਨਾ WIFEY ਹੁੰਦਾ ਜਿਹੜਾ। ਪਰ ਆਪਾਂ ਨਹੀਂ ਲਿਖਾਉਣਾ।
ਉਹ ਨਹੀਂ ਲਿਖਾਉਣਾ।
ਕੋਈ ਸਪੈਲਿੰਗ ਨਹੀਂ ਹੁੰਦੀ।
ਯੈਸ, ਸਪੈਲਿੰਗ ਮਿਸਟੇਕ ਹੋ ਜੂ, ਹਰਮਨਪ੍ਰੀਤ ਕੌਰ ਲਿਖਣਾ ਸੌਖਾ ਵਾ।
ਵਾਈਫ ਠੀਕ ਆ। ਤੂੰ ਘਰੋਂ ਵੀ ਕੌਰ ਲਿਖਾਉਣਾ ਪਿਆ, ਵਾਈਫ ਆ ਤੇਰੀ।
ਵਾਈਫ ਹੀ ਆ।
ਹਾਂ, ਤੇ ਵਾਈਫ ਲਿਖਾ।
ਤੇ ਉਹਦਾ ਨਾਂ ਲਿਖਾਉਂਗਾ ਮੈਂ।
ਨਾਂ ਲਿਖਾਉਣਾ ਹੀ ਨਹੀਂ, ਤੇਰੀ ਵਾਈਫ ਆ, ਤੂੰ ਵਾਈਫ ਲਿਖਾ।
ਕੀ ਲਿਖਾਵਾਂ?
ਵਾਈਫ।
ਮਿਸਿਸ ਜੀ ਲਿਖਾ ਦਾਂ, ਮਿਸਿਸ ਜੀ?
ਹਾਂ, ਇਹ ਲਿਖਾ।
ਮਿਸਿਸ ਜੀ ਲਿਖਾ ਦੀ। ਚੱਲ ਉਹਨੂੰ ਕਹਿ।
ਚੱਲ ਰਹਿਣ ਦੇ।
ਚੱਲ ਲਿਖ। ਨਹੀਂ, ਮਿਸਿਸ ਜੀ ਲਿਖਾ ਲੈਣੇ ਨੇ। ਮਿਸਿਸ ਜੀ।
ਮਿਸਿਸ।
ਮਿਸਿਸ ਜੀ।
ਮਿਸ ਹੋ ਗਈ ਭਾਬੀ।
ਮਿਸਿਸ, MISS, ਫਿਰ ਮਗਰ ਜੀ।
ਉਹ ਤਾਂ ਹੁੰਦਾ ਕਿ ਗੁਆਚੀ ਹੋ ਗਈ, ਮਿਸਿੰਗ।
ਨਹੀਂ ਨਹੀਂ, ਮਿਸਿੰਗ ਨਹੀਂ, ਮਿਸਿਸ, ਮਿਸਿਸ ਜੀ। ਆ ਵੇਖਿਓ ਜੀ, ਸੌਰੀ। ਲੈ ਵੀਰ ਲਿਖਣ ਲੱਗਾ ਜੀ।
ਕੰਮ ਕਾਰ ਤੇਰਾ।
ਲੱਡੂ ਬੜਾ ਵੱਡਾ ਹੀ ਓਏ।
ਜਿਹੜਾ ਤੂੰ ਖਾਧਾ ਉਹ ਲੱਡੂ ਵੱਡਾ ਹੀ ਆ, ਤੂੰ ਵੀ ਜਿਹੜਾ ਖਾਧਾ।
ਲੱਡੂ ਵੱਡੇ ਹੀ ਖਾਵੇ।
ਲੱਡੂ ਖਾਊਂਗਾ।
ਆ ਵੇ ਕਸ਼ਮੀਰੀ ਚਮਚਮ। ਲੈ।
ਕਸ਼ਮੀਰ ਚ ਆਉਂਦੀ ਆ ਇੱਥੇ ਬਾਕੀ। ਕਿੱਥੇ ਕਸ਼ਮੀਰੀ?
ਵੇਖ ਤੂੰ ਐਟਮਾਂ।
ਚਮਚਮ ਕਿੱਥੇ ਮਿਲਿਆ? ਆ ਕੇਸਰ ਲਿਖਿਆ ਹੋਇਆ।
ਕੇਸਰ ਚਮਚਮ।
ਪੰਜਾਬੀ ਦਾ ਤੂੰ ਵਲੌਗਾਂ 'ਚ ਗਲਤ ਲਿਖਦਾ, ਤੈਨੂੰ ਪੜ੍ਹਨੀ ਵੀ ਇੰਗਲਿਸ਼ ਨਹੀਂ ਆਉਂਦੀ।
ਕੇਸਰ। ਵਾਹਵਾ ਆਈਟਮਾਂ ਹੀ। ਓਏ ਥੱਲੇ ਕੇਕ ਤਾਂ ਹੋਰ ਵੀ ਬੜੇ ਪਏ ਸੀ, ਪਰ ਉਹ ਵਧੀਆ।
ਪਹਿਲਾਂ ਭਰਾਵੇ ਇਹੋ ਹੀ ਉੱਪਰ ਡਿਸਪਲੇ ਤੇ ਲਾਏ ਹੋਏ ਆ।
ਹਾਂਜੀ।
ਵਾਲਾ ਕਰਕੇ ਆਊਗਾ ਇਹਦੇ ਤੇ, ਮੈਂ ਇਕੱਲਾ ਵਾਈਫ ਲਿਖਦੀ।
ਹਾਂ, ਐ ਲਿਖ ਦੇ ਬਾਈ।
ਕੀ ਲਿਖਣਾ?
ਸਵੀਟ ਹਾਰਟ ਲਿਖ ਦੇ ਯਾਰ।
Sweet heart.
ਬਸ ਗੱਲ, ਸਵੀਟ ਹਾਰਟ ਲਿਖ ਦੇ।
ਹੋਰ ਬਾਈ, ਕੀ ਹਾਲ ਚਾਲ ਮਹਾਰਾਜ? ਕੈਂਸਰ ਤਾਂ ਸਵੀਟ ਹਾਰਟ ਲਿਖ ਦਿਓ ਸ਼ਾਹ ਜੀ।
ਖਾ ਰਹੇ, ਠੀਕ ਆ।
ਤੇ ਦਿਲ ਜਿਹਾ ਵਾ ਦੋਗੇ ਇੱਕ? ਬਣਾ ਦਿਓ ਫਿਰ ਦਿਲ ਵੀ ਨਾਲ। ਸਾਰਾ ਕੁਝ ਤਾਂ ਚਲੋ ਕੀ ਖਾਣਾ ਕੀ ਹੋ?
ਚਲੋ ਕੋਈ ਖਾ ਲਈ, ਆ ਜਾ।
ਹੈਂ? ਵਾਹ ਜੀ ਵਾਹ। ਆਹ ਰੋਲ ਰੂਲ ਜੇ ਲੈ ਲੈ, ਇਹਨਾਂ ਕੋਲ ਫਰੋਜ਼ਨ ਹੀ ਹੁੰਦੇ ਵੈਸੇ।
ਫਰੋਜ਼ਨ ਨਹੀਂ ਖਾਈਦਾ ਯਾਰ ਫੂਡ ਕਦੇ ਵੀ ਨਾ।
ਸਗੋਂ ਮੈਂ ਨਾ ਫਰੋਜ਼ਨ ਫਰੋਜ਼ਨ ਵਧੀਆ ਹੁੰਦਾ ਵੇ।
ਹੁੰਦਾ।
ਖਾਓ ਫਰੋਜ਼ਨ ਫੂਡ।
ਉਹ ਬਾਹਰੋਂ ਖਾਵਾਂਗੇ ਨਾ।
ਬਾਹਰੋਂ ਖਾ ਲਾਂਗੇ। ਤੈਨੂੰ KFC ਖਵਾ ਦਿੰਦੇ ਆ। ਲਾਲਾਂ ਹੀ ਡਿੱਗ ਪਈਆਂ, ਲਾਲਾਂ ਹੀ ਡਿੱਗ ਪਈਆਂ ਅੱਜ।
ਬਾਲਟੀ ਲਿਆ ਭੱਜ ਕੇ ਥੱਲੇ।
ਨਹੀਂ ਨਹੀਂ, ਲਾਲਾਂ ਹੀ ਡਿੱਗ ਪਈਆਂ। ਓਨਾ ਚਿਰ ਆਪਾਂ ਕੋਈ ਹੋਰ ਵੇਖ ਲਈਏ ਗਿਫਟ ਵਧੀਆ ਜਿਹਾ।
ਨਹੀਂ, ਇਹ ਬਜਟ ਹਿਲਦਾ ਪਰਾ ਚੱਲ।
ਹੈਂ? ਵਾਹਵਾ ਮਹਿੰਗੇ ਆ, ਭਾਂ ਦੀ ਆ 2500।
ਕੀ ਆ?
2500, 2000 ਦੀ ਚੀਜ਼ ਏ।
ਮਹਿੰਗੀ ਆ ਫਿਰ।
ਹਾਂ। ਨਹੀਂ, ਉਹ ਵੇਖੀਏ ਜਿਹਦੇ ਚ ਸਨੈਕਸ ਸਨੂਕਸ ਟਾਈਪ ਜੇ ਵਾਹਵਾ ਹੁੰਦੀ ਚੀਜ਼। ਉਹ ਤੇਰੀ ਭਰਜਾਈ ਉਹ ਵਾਹਵਾ ਚੀਜ਼ਾਂ ਖਾ ਲੈਂਦੀ ਸੀ। ਹਾਂ, ਆਈਟਮਾਂ ਵਾਹਵਾ ਹੋਣ ਜਿਹਦੇ ਚ। ਇਹ ਚ ਕੀ ਕੀ ਆ? ਬਈ ਮੱਲਾ ਭੁਜੀਆ ਬਦਾਨਾ ਹੀ ਆ। ਹੋਰ ਕੋਈ ਹੈ ਨਹੀਂ। ਵਾਹ, ਰਸ ਮਲਾਈ ਵੀ ਆ ਸੱਚ।
ਬੰਗਾਲੀ ਨਹੀਂ, ਇਹ ਤਾਂ ਕੇਸਰ ਚਮਚਮ, ਇਹ ਹੋ ਗਈ ਅਨੁਰਾਗ ਅੱਛਾ, ਤੇ ਆਹ ਵਾਲੀ।
ਇਹਦਾ ਨਾਂ ਕੀ ਆਪਣੇ ਦਾ?
ਇਹਦਾ ਨਾ ਇਹਨਾਂ ਨੂੰ ਪਤਾ, ਜਿਹੜਾ ਨੰਬਰ ਪਲੇਟ ਲਾਈ ਨਹੀਂ ਇਹਨਾਂ ਨੇ।
ਕੱਲ੍ਹ ਦਿੱਤਾ ਸੀ ਜਿਹੜਾ, ਪਰਸੋਂ ਵੀ ਰੋਜ਼ ਲੈ ਕੇ ਜਾਂਦੇ ਹੋਣੇ ਕੋਈ ਨਾ ਕੋਈ ਤੁਹਾਡੇ ਤੋਂ। ਆ ਮੈਂ ਨਾ ਲੈ ਚਲੀਏ ਕੇਸਰ ਰਸ ਮਲਾਈ। ਖੀਰ ਮੋਹਨ ਕਿ ਵੀਰ ਮੋਹਨ? ਹੀਰ? ਖੀਰ ਮੋਹਨ, ਆਹੋ, ਖੀਰ ਮੋਹਨ। ਸ਼ਾਹ ਜੀ, ਫਿਰ ਆਹ ਦੂਜਾ ਪਲੇਟਾਂ ਪੈਕ ਕਰ ਦਿਓ ਕਿ ਨਾਲ?
ਕਿੰਨੀਆਂ ਜੀ?
ਇਹ ਕਰ ਦਿਓ ਤੁਸੀਂ, ਰੱਬ ਤੁਹਾਡਾ ਭਲਾ ਕਰੇ, 4 ਤੇ 4 8 ਤੇ 2 10।
ਕੀ ਸਰ ਲੈਣਾ?
ਰਸ ਮਲਾਈ।
ਕੇਸਰ ਰਸ ਮਲਾਈ, ਹਾਂਜੀ।
ਸਰ, ਵਾਈਟ ਲੈਣੀ ਹੈ ਕਿ ਦੂਜੀ ਕੇਸਰ?
ਨਹੀਂ, ਕੇਸਰ, ਕੇਸਰ, ਕੇਸਰ ਵਾਲੀ। ਉਹ ਤਾਂ ਉੱਤੇ ਤਾਂ ਲਿਖਿਆ SPL ਰਸ ਮਲਾਈ, ਉਹ ਕੀ ਹੁੰਦਾ ਮਤਲਬ?
ਸਪੈਸ਼ਲ, ਗੁੜ ਰਸ ਮਲਾਈ ਹੁੰਦੀ ਹੈ। ਸਪੈਸ਼ਲ ਲਿਖਿਆ ਬਾਈ।
ਨਹੀਂ ਨਹੀਂ, ਤੁਸੀਂ ਆਹੀ ਦੇ ਦਿਓ ਆਪਾਂ ਨੂੰ ਕੇਸਰ ਰਸ ਮਲਾਈ। ਉਹਦਾ ਕੀ ਪਤਾ ਟੇਸਟ ਕਿਵੇਂ ਦਾ ਹੋਣਾ।
ਸਮਝਾਉਣਾ ਪੈਂਦਾ ਕਿਹੜੀ ਚੀਜ਼ ਕੀ ਹੁੰਦੀ ਹੈ। ਹਰਮਨ ਉਹ ਜਾਣਦੇ ਹਰਮਨ ਦਾ, ਭਾਬੀ ਦਾ।
ਅੱਛਾ, ਅੱਛਾ। ਹਾਂਜੀ।
ਬਾਈ ਦਾ, ਮੋਟੇ ਦਾ। ਤੁਸੀਂ ਕੀ ਗੱਲ ਕਰਦੇ?
ਲਿਓ ਵੀ ਸੱਜਣ ਮਿੱਤਰ ਪਿਆਰਿਓ।
ਇੱਧਰ ਹੋ ਗਿਆ ਕੇਕ। ਗਿਫਟ ਹੈਂਪਰ, ਇੱਧਰ ਹੋ ਗਿਆ ਰਸ ਮਲਾਈ ਤੇ ਵਿਦ ਕੇਕ ਤੇ ਬਾਰੀ ਖੋਲੋ।
ਯੈਸ, ਇੱਕੋ ਮਿੰਟ। ਆ ਵੀ ਜੱਟੋ, ਸਾਰਾ ਟੱਬਰ ਸੌਂ ਗਿਆ ਜੇ। ਆਪਾਂ ਹੁਣ ਅੱਧੀ ਰਾਤ ਘਰੇ ਵੜਨ ਡਏ ਆ ਤੇ ਤੁਹਾਡੀ ਭਰਜਾਈ ਨੂੰ ਕੁਛ ਨਹੀਂ ਪਤਾ ਕਿ ਇਹਨੂੰ ਚੇਤਾ ਕਿ ਨਹੀਂ ਚੇਤਾ ਕਿ ਅੱਜ ਜਨਮ ਦਿਨ ਹੈਗਾ ਕਿ ਨਹੀਂ ਹੈਗਾ। ਤੇ ਆਪਾਂ ਗੱਡੀ ਘਰੇ ਵਾੜੀਏ ਤੇ ਫੇਰ ਆਪਾਂ ਸਰਪ੍ਰਾਈਜ਼ ਦਿੰਨੇ ਆ ਤੁਹਾਡੀ ਭਰਜਾਈ ਨੂੰ। ਐਵੇਂ ਮਿੱਤਰੋ, ਗੱਡੀ ਦਿੱਤੀ ਆਪਾਂ ਡੱਕ ਤੇ ਗੱਗੂ ਹੋਣੀ ਆਪਣੀ ਟਰਾਲੀ ਤੇ ਲੈ ਆਈ ਸੌਦਾ ਸੀਦਾ, ਜਿਹਨੂੰ ਕਹਿ ਦਿੰਦੇ ਆਪਾਂ ਵਿਆਹ ਦਾ, ਜਿਹਨੂੰ ਕਹਿੰਦੇ ਸੀਦਾ, ਉਹ ਲੈ ਆਏ ਸੀ। ਤੇ ਆਪਾਂ ਹੁਣ ਚੱਕੀਏ ਜਿਹੜੇ ਆਪਾਂ ਲਏ ਆ ਮੇਨ ਮੇਨ ਚੀਜ਼ਾਂ, ਠੀਕ ਆ, ਉਹ ਚੱਕੀਏ ਆਪਾਂ, ਬੰਦ ਕਰੀਏ।
ਤੇ ਸਾਡਾ ਭਰਾ ਸਨੋਵਰ ਥਾਰ ਵੀ ਲੈ ਕੇ ਆਇਆ। ਸਨੋਵਰ ਦੀ ਥਾਰ ਥੋੜ੍ਹਾ ਜਿਹਾ ਮਤਲਬ ਐਕਸੀਡੈਂਟ ਹੋ ਗਿਆ ਸੀ ਤੇ ਕਾਫੀ ਟਾਈਮ ਲੱਗ ਗਿਆ ਸਾਨੂੰ ਇਹਨੂੰ ਰਿਕਵਰ ਕਰਨ ਦੇ ਵਿੱਚ, ਥਾਰ ਦੇ ਐਕਸੀਡੈਂਟ ਨੂੰ। ਹਾਂ, 12 ਵੱਜ ਗਏ ਸਨੋਵਰਾ।
Happy birthday to you.
Happy birthday to you ਹੋਣਾ ਹੀ ਆ। ਸਨੋਵਰ ਓਏ।
ਹਾਂ।
ਜਿਹੜੇ ਬੰਦੇ ਦੀ ਥਾਰ ਕਹਿੰਦੇ ਕਹਿੰਦੇ ਵਿਕ ਗਈ ਆ, ਆਹ ਹੋ ਗਿਆ, ਹੋ ਗਿਆ। ਥਾਰ ਕੋਲੇ ਹੀ ਹੈਗਾ ਜੱਟਾ।
ਵਾਹਿਗੁਰੂ।
ਬਾਬਾ ਨਾ ਮਾਰੇ ਬਸ, ਬਾਕੀ ਸਭ ਕਹੇ।
ਆਪਾਂ ਕੁਛ ਨਹੀਂ ਵੀ, ਵਾਹਿਗੁਰੂ ਨੇ ਲੈ ਕੇ ਦਿੱਤੀ, ਆਪਾਂ ਕੁਝ ਨਹੀਂ ਹੈਗੇ ਇਹਦੇ ਵਿੱਚ।
ਵਾਹਿਗੁਰੂ ਨੇ ਲੈ ਕੇ ਦਿੱਤੀ ਤੇ ਵਾਹਿਗੁਰੂ ਨੇ ਭੈਣ ਚੋ ਕੜੀਆ ਸਾਂਭ ਕੇ ਦਿੱਤੀ ਹੈ ਕਿ।
ਕੋਈ ਵਾਹਿਗੁਰੂ ਨੇ ਖੋਹਣੀ, ਹੋਰ ਕੋਈ ਨਹੀਂ।
ਜਿੱਦਣ ਖੋਹਣ ਵਾਲਾ ਹੋਇਆ, ਵਾਹਿਗੁਰੂ ਹੀ ਖੋਹ ਲੇਗਾ ਤੇ ਉਦਣ ਖੋਹ ਲੇਗਾ।
ਹੋਰ ਕੋਈ ਨਹੀਂ।
ਉਦਣ ਸਾਡਾ ਕੋਈ ਗੁੱਸਾ ਗਿਲਾ ਨਹੀਂ ਤੇ ਉਦਣ ਅਸੀਂ ਐਕਸੈਪਟ ਵੀ ਕਰਾਂਗੇ ਵੀ ਠੀਕ ਹੈ, ਵਾਹਿਗੁਰੂ ਨੇ ਦਿੱਤੀ ਤੇ ਵਾਹਿਗੁਰੂ ਨੇ ਖੋਹ ਲਈ। ਗੱਲ ਖਤਮ। ਜਿੰਨਾ ਟਾਈਮ ਕਿ ਵਾਹਿਗੁਰੂ ਸਾਨੂੰ ਜਵਾਬ ਨਹੀਂ ਦਿੰਦਾ, ਓਨਾ ਟਾਈਮ ਇਹ ਥੱਲੇ ਹੀ ਰਹੇਗੀ ਕਿ।
ਕਿਸੇ ਦੇ ਮਾਰਿਆ ਨਹੀਂ ਮਰਦੇ, ਇੱਕ ਵਾਹਿਗੁਰੂ ਨਾ ਮਾਰੇ।
ਬਸ ਇੱਕ ਵਾਹਿਗੁਰੂ ਨਾ ਮਾਰੇ।
ਹੁਣ ਕੀ ਹਿਸਾਬ ਆ?
ਹੁਣ ਚੱਲੀਏ ਲੈ ਕੇ ਤੇਰੀ ਭਰਜਾਈ ਕੋ ਸੌਦਾ ਪੱਤਾ ਤੇ ਸੀਦਾ ਵਿਆਹ ਵਾਲਾ ਤਾਂ ਲੈ ਆਏ ਆ, ਤੇ ਆਪਾਂ ਵੀ ਹੁਣ ਆਪਦਾ ਸੀਦਾ ਲੈ ਕੇ ਚੱਲੀਏ ਤੇ ਜਿਹੜਾ ਤੇਰੀ ਭਰਜਾਈ ਉਡੀਕਣ ਡਈ ਵਾਹਵਾ ਟਾਈਮ ਦੀ।
ਮਾਹੌਲ ਗਰਮ ਹੋਣਾ ਵਾ।
ਹੈਂ?
ਮਾਹੌਲ ਗਰਮ ਹੋਊਗਾ।
ਮਾਹੌਲ ਗਰਮ? ਨਹੀਂ ਨਹੀਂ, ਕੋਈ ਨਹੀਂ, ਹਾਲੇ ਤਾਂ ਸੁੱਤੇ ਪਏ ਆ।
ਹਾਂ, ਠੰਡਾ ਜਾ ਕੇ।
ਘਰਾੜੇ ਮਾਰਨ ਡਏ ਆ। ਤੂੰ ਚੱਲਾ ਘਰੇ?
ਜਾਣ ਚ ਹੀ ਫਾਇਦਾ ਮੈਨੂੰ।
ਜਾ ਵਗ ਜਾ ਫਿਰ ਤੂੰ ਘਰੇ।
ਚੱਲ ਆਉਣਾ, ਚੱਲ।
ਚੰਗਾ, ਬਾਏ। ਲੈ ਵੀ ਸੱਜਣੋ, ਸਾਰਾ ਟੱਬਰ ਘੋਗ ਸੁੱਤਾ ਪਿਆ ਜੇ। ਠੀਕ, ਲਾਈਟਾਂ ਲੂਟਾਂ ਤੁਸੀਂ ਵੇਖ ਸਕਦੇ ਬੰਦ ਆ ਸਾਰੇ ਘਰ ਦੀਆਂ, ਤੇ ਪਰ ਟੱਬਰ ਸਾਰਾ ਸੁੱਤਾ ਪਿਆ ਜੀ। ਤੇ ਆਪਾਂ ਟੱਬਰ ਨੂੰ ਨਹੀਂ ਉਠਾਉਣਾ। ਤੇ ਚਲੋ, ਘਰ ਦੀ ਦਾ ਜਨਮ ਦਿਨ ਇੱਕ ਵਾਰੀ ਪਰਸਨਲੀ ਮਨਾ ਲਾਂਗੇ। ਤੇ ਬਾਕੀ ਜਿਹੜਾ ਗ੍ਰੈਂਡ ਹੋਇਆ, ਉਹ ਸਾਰੇ ਟੱਬਰ ਨੂੰ ਉਠਾ ਕੇ ਮਨਾਵਾਂਗੇ। ਉਹ ਕੱਲ੍ਹ ਨੂੰ ਮਿਲੂਗਾ ਤੁਹਾਨੂੰ ਵਲੌਗ ਉਸ ਚੀਜ਼ ਦਾ। ਵੇਖ ਹੀ ਸਕਦੇ ਜੀ, ਸਾਰਾ ਟੱਬਰ ਘੋਗ ਸੁੱਤਾ ਆ, ਘਰਾੜੇ ਛੱਡਣ ਡਿਆ ਜੀ। ਜੀਤੀ ਉੱਠ ਹੈ ਹਰਜੀਤੀ ਮਦਰ ਸੁੱਟ ਗਈ। ਇੱਧਰ ਵੇਖੋ ਤੁਸੀਂ। ਐ ਵੀ ਤੁਹਾਡੀ ਭਰਜਾਈ ਵੀ ਸੁੱਤੀ ਪਈ ਜੇ। ਉਠਾ ਦਈਏ ਫਿਰ ਤੁਹਾਡੀ ਭਰਜਾਈ ਨੂੰ, ਦੇ ਕੇ welcome gift. ਹੈ ਬਈ ਸ਼ਾਹ ਜੀ। ਮੋਟੋ, ਓ ਹੈਪੀ ਬਰਥਡੇ। ਇੱਧਰ ਉੱਠ, ਤੇਰੇ ਲਈ ਸਪੈਸ਼ਲ ਕੇਕ ਲਿਆਂਦਾ। Thank you ਨਾ ਸਾਰੇ ਕੀ ਕੱਲੇ ਨਾ। ਸਿਰ ਤੇ ਮੜਾਸਾ ਬੰਨ੍ਹ ਕੇ ਸੁੱਤੀ ਪਈ, ਕੀ ਗੱਲ, ਸਿਰ ਪੀੜ ਹੁੰਦਾ ਈ? ਹੈਂ, ਕੀ ਹੋਇਆ?
ਯਾਰ ਕੁਛ ਨਹੀਂ ਕਹਿ ਸਕਦੇ, ਵਿਚਾਰੀ ਤੇ ਟੈਨਸ਼ਨਾਂ ਬਾਹਲੀਆਂ ਯਾਰ, ਵਿਆਹ ਉਤੋਂ, ਉਤੋਂ ਕੰਮ ਦਾ ਬੋਝ ਆ, ਵਿਚਾਰੀ ਨੂੰ ਸਾਰਾ ਕੰਮ ਕਾਰ ਸਾਂਭਣਾ ਪੈਂਦਾ, ਕੱਲੀ ਕੱਲੀ ਨੂੰਹ ਆ ਵਿਚਾਰੀ ਸਾਡੇ ਟੱਬਰ ਦੀ। ਚੱਲ ਕੋਈ ਗੱਲ ਨਹੀਂ, ਜਦੋਂ ਤੇਰੀ ਜੋੜੀਦਾਰ, ਤੇਰਾ ਪਾਰਟਨਰ ਆ ਜਾਏਗਾ ਤੇ ਉਦੋਂ ਬਾਅਦ ਤੈਨੂੰ ਮਾੜਾ ਜਿਹਾ ਰੈਸਟ ਮਿਲੇਗਾ ਕਿ ਨਹੀਂ? ਊਂ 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 ਇਹੀ ਕਰੀ ਜਾਣਾ ਇਹਨੇ ਵਿਚਾਰੀ ਨੇ। ਤੇ ਲੈ ਵੀ ਸੱਜਣੋ, ਪਹਿਲੀ ਗੱਲ ਤਾਂ ਮਿੱਠੇ ਮੇਰੇ ਦਾ ਕੇਕ ਕੱਢੀਏ। ਯਾਰ ਇਹ ਸੱਚੀ ਗੱਲ ਇਹ ਆ ਕਿ ਕੋਈ ਪੁੰਨ ਕੀਤੇ ਹੋਣੇ ਵਾਕਈ ਜਿਹੜੀ ਮੈਨੂੰ ਇਹਦੇ ਵਰਗੀ ਘਰ ਦੀ ਮਿਲੀ ਆ। ਤੇ ਆਪਾਂ ਸੱਚੀ ਗੱਲ ਕਹਿ ਦਿੰਦੇ ਆ, ਜਿਹੜੀ ਗੱਲ ਕਿ ਜਿਹੜੀ ਝੂਠੀ ਤੇ ਹੋਵੇ ਝੂਠੀ, ਹਨਾ ਵੀ? ਲੈ ਮੇਰੀ ਸਵੀਟ ਹਾਰਟ ਵਾਸਤੇ ਮੈਂ ਦਿਲ ਪਵਾ ਕੇ ਲਿਆਇਆ ਕਮਲੀਏ। ਮੈਂ ਸਾਰੇ ਟੱਬਰ ਨੂੰ ਪਤਾ ਕਿਉਂ ਨਹੀਂ ਠਾਇਆ? ਮੈਂ ਕਿਹਾ ਚੱਲ ਸੁੱਤੇ ਆ ਹੁਣ, ਸਵੇਰੇ ਠਾਵਾਂਗੇ ਉਹਨਾਂ ਨੂੰ।
ਫਿਰ ਆਪਾਂ ਸਵੇਰੇ ਸੈਲੀਬ੍ਰੇਟ ਕਰਾਂਗੇ।
ਹਾਂ, ਫਿਰ ਸਵੇਰੇ ਸੈਲੀਬ੍ਰੇਟ ਕਰਾਂਗੇ ਆਪਾਂ, ਪਰ ਜਿਹੜਾ ਆਪਣਾ ਪਰਸਨਲ ਦੋ ਮੀਆਂ ਬੀਵੀ ਦਾ, ਉਹ ਤਾਂ ਆਪਾਂ ਕਰੀਏ ਨਾ ਦੋਵੇਂ ਜਾਣੇ, ਹੈਂ।
ਸਵੇਰੇ ਕੱਟ ਲੈਣੇ ਫੈਮਿਲੀ ਚ।
ਨਾ, ਸਵੇਰੇ ਫੈਮਿਲੀ ਲਈ ਤਾਂ ਵੱਡਾ ਕੇਕ ਲਿਆਵਾਂਗੇ ਤੇਰੇ ਵਾਸਤੇ ਤੇ ਮਿੱਠੀਏ, ਇਹ ਗੱਲ ਕਾਹਤੇ ਟੈਨਸ਼ਨ ਲੈਣੀ ਤੂੰ? ਤੇ ਪਹਿਲਾਂ ਗੱਲ ਤਾਂ ਇਹ ਚ ਇੱਕ ਬਰਥਡੇ ਤੇਰਾ ਮੇਨ ਚੀਜ਼ ਆ ਚੱਕ, ਦੂਜੀ ਗੱਲ ਤੇਰਾ ਨਾਈਫ ਆ ਚੱਕ, ਇਹ ਮੈਂ ਨਾਲ ਕਟਾਵਾਂ।
ਮੇਰੇ ਕੋਲ ਮੇਰਾ ਅੰਗੂਠਾ ਦੁਖਦਾ।
ਆ ਕੀ ਹੋਇਆ ਈ? ਅੱਛਾ ਸੱਚ, ਸੌਰੀ ਬਈ, ਮੇਰੇ ਮਿੱਠੇ ਦਾ ਕੰਮ ਕਰ ਕਰਕੇ ਬਈ ਨੀਲ ਪੈ ਗਿਆ ਅੰਗੂਠੇ 'ਚ। ਇਹ ਨਾ ਕਿਉਂਕਿ ਅਸੀਂ ਜ਼ਾਲਮ ਬੰਦੇ ਆ, ਵਿਚਾਰੀ ਨੂੰ ਕੰਮ ਹੀ ਬਹੁਤ ਜ਼ਿਆਦਾ ਪੈ ਜਾਂਦਾ ਕੱਲੀ ਕੱਲੀ ਕਰਕੇ। ਇੱਕ ਮਿੰਟ ਰੁਕ, ਪਹਿਲਾਂ ਮੈਂ ਮਸ਼ਰੂਮ ਖਵਾਵਾਂ ਤੈਨੂੰ। ਆ ਲੈ ਮਿੱਠੇ, ਆ ਕਰੋ, ਉਹ ਮਸ਼ਰੂਮ ਖਾਓ। Happy birthday to you.
Thank you.
ਬਹੁਤ ਬਹੁਤ ਧੰਨਵਾਦ। ਪਰ ਮੈਂ ਸੱਚੀ ਇਹ ਗੱਲ ਰੀਅਲਾਈਜ਼ ਕਰਦਾ ਕਿ ਵਾਕਈ ਰੱਬ ਨੇ ਯਾਰ, ਮੈਂ ਕੋਈ ਕਿਤੇ ਨਾ ਕਿਤੇ ਕੋਈ ਪੁੰਨ ਖੱਟਿਆ ਹੋਣਾ ਜਿਹੜਾ ਮੈਨੂੰ ਇਹੋ ਜਿਹੀ ਘਰ ਵਾਲੀ ਮਿਲੀ। ਵਿਚਾਰੀ ਕਰਮ ਵਾਲੀ, ਸਾਰਾ ਕੰਮ ਕਾਰ ਸਾਂਭਦੀ ਹੈ, ਮਜ਼ਾਕ ਨਹੀਂ। ਮੇਰੇ ਤਾਂ ਬਾਹਲੇ ਪਰਦੇ ਪਾਏ ਵਿਚਾਰੀ ਨੇ। ਕਰਮੀ ਵਾਲਾ।
ਫੈਮਿਲੀ ਮਿਲੀ।
ਮੈਂ ਲੱਕੀ ਆ ਕਮਲਗੇ, ਅਸੀਂ ਸਾਡੀ ਫੈਮਿਲੀ ਲੱਕੀ ਆ, ਤੂੰ ਸਾਨੂੰ ਮਿਲੀ ਆ ਮਿੱਠੀਏ ਜੀਏ। ਸਾਡਾ ਬੁੱਗਾ ਵੀ ਸਾਡੀ ਫੈਮਿਲੀ ਵਾਕਈ ਸੱਚੀ ਬਹੁਤ ਲੱਕੀ ਆ ਕਿ ਸਾਨੂੰ ਇਹੋ ਜਿਹੀ ਨੂੰਹ ਮਿਲੀ ਆ ਜਿਹੜੀ ਘਰ ਸਾਰਾ ਸਾਂਭ ਕੇ ਰੱਖਦੀ ਹੈ। ਜ਼ਰੂਰੀ ਚੀਜ਼ਾਂ ਮੇਨ ਇਹ ਹੀ ਹੁੰਦੀਆਂ, ਜਿਹੜੀ ਜਨਾਨੀ ਘਰ ਸਾਂਭ ਸਕਦੀ ਆ, ਘਰ ਨੂੰ ਚਲਾ ਸਕਦੀ ਆ, ਉਹਦੇ ਉੱਤੇ ਕੁਛ ਨਹੀਂ। ਤੇ ਪੱਕੀ ਗੱਲ ਆ, ਤੁਹਾਡੀ ਭਰਜਾਈ ਇਹ ਕੰਮ ਦੇ ਵਿੱਚ ਪਰਫੈਕਟ ਆ। ਇਹ ਪਤਾ ਨਹੀਂ ਐਕਸਪੀਰੀਅੰਸ ਆਪਦੀ ਮਾਤਾ ਤੋਂ ਲੈ ਕੇ ਆਈ ਆ ਇਹੋ ਜਿਹਾ ਕੰਮ ਦਾ, ਕਿ ਆਪਦਾ ਘਰ ਸਾਂਭਣਾ ਤੇ ਘਰ ਚਲਾਉਣਾ, ਸਾਰਾ ਕੁਝ A to Z। ਬਾਕੀ ਵੀ ਸ਼ਾਹ ਜੀ ਪਤਾ ਮੈਂ ਤੁਹਾਨੂੰ ਦੱਸ ਦਿਆਂ ਕਿ ਫਿਲਹਾਲ ਦੀ ਘੜੀ ਤਾਂ ਸਾਡੇ ਕਮਰੇ ਦਾ ਵੀ ਭਾਈ ਰੈਨੋਵੇਟ ਚੱਲ ਰਿਹਾ ਆ, ਤੁਸੀਂ ਵੇਖ ਸਕਦੇ ਆ ਥੋੜਾ ਥੋੜਾ ਸਾਡੀ ਕਮਰੇ ਦੀ ਅਲਮਾਰੀ ਵੀ ਸੈੱਟ ਹੋ ਰਹੀ ਆ, ਹਾਲੇ ਸਾਡਾ ਡਰੈਸਿੰਗ ਟੇਬਲ ਬਣ ਰਿਹਾ।
ਅੱਡ ਅੱਡ ਚੀਜ਼ਾਂ ਨਿੱਕੀਆਂ ਨਿੱਕੀਆਂ ਜਿਹੜੀਆਂ ਅਸੀਂ ਬਣਵਾਉਣੀਆਂ ਸੀ, ਉਹ ਬਣਵਾ ਲਈਆਂ ਸੀ। ਬਾਕੀ ਮੈਂ ਇਹਦੇ ਉੱਤੇ ਫੋਟੋਆਂ ਫੂਟੋਆਂ ਵੀ ਜਿਹੜੀਆਂ ਲਾਉਣੀਆਂ, ਉਹ ਵੀ ਲਾਵਾਂਗੇ। ਹਾਂਜੀ, ਬਾਕਸ ਤੁਹਾਨੂੰ ਫੜਾ ਦਿੰਨੇ ਆ ਮਿੱਠੀਏ। ਆਪਾਂ ਜਿੰਨਾ ਕੇਕ ਖਾਣਾ ਸੀ ਖਾ ਲਿਆ, ਬਾਕੀ ਸਾਂਭੋ ਸਾਰਾ। ਸੁਬਹ ਸਾਡੇ ਸਵੇਰੇ ਘਰੇ ਕੰਮ ਕਰਨ ਵਾਲੇ ਵਰਕਰ ਵੀ ਆਉਣੇ ਆ, ਥੋੜ੍ਹੇ ਲੱਕੜ ਵਾਲੇ ਤੇ ਥੋੜ੍ਹੇ ਜਿਹੇ ਦੂਜੇ ਸਾਡੇ ਘਰ ਵਾਲੇ, ਜਿਹੜੇ ਸਾਡੇ ਸਪੈਸ਼ਲ ਮੈਂਬਰ ਜਿਹੜੇ ਸਾਡੇ ਆ, ਉਹ ਹੈਗੇ ਜਿਹੜੇ ਆ ਸਾਡੇ ਡੇਅਰੀ ਦੇ ਵੀ, ਮਤਲਬ ਆਪਣੀ ਡੇਅਰੀ ਫਾਰਮਿੰਗ ਦੇ ਵਿੱਚ ਵਰਕ ਕਰਨ ਵਾਲੇ ਬੰਦੇ ਆ, ਉਹ ਸਾਡੇ ਪਰਸਨਲ ਮੈਂਬਰਸ ਆ। ਉਹਨਾਂ ਲਈ ਸਪੈਸ਼ਲ ਚੀਜ਼ਾਂ ਅਸੀਂ ਅਕਸਰ ਕਰਦੇ ਰਹਿੰਦੇ ਆ ਤੇ ਸਪੈਸ਼ਲ ਚੀਜ਼ਾਂ ਲਿਆਉਂਦੇ ਰਹਿੰਦੇ ਆ। ਜਿਹੜਾ ਕੇਕ ਆ ਤੇ ਜਿਹੜਾ ਸਾਡਾ ਇਹ ਸਾਰੀ ਫੈਮਿਲੀ ਦੇ ਵਿੱਚ ਤੇ ਬਾਕੀ ਸਾਡੀ ਪਰਸਨਲ ਜਿਹੜੇ ਮੈਂਬਰਸ ਆ, ਉਹਨਾਂ ਦੇ ਵਿੱਚ ਵੰਡਿਆ ਜਾਏਗਾ। ਬਾਕੀ ਅਸੀਂ ਉਹ ਸਾਂਭ ਕੇ ਰੱਖਾਂਗੇ ਚੀਜ਼ਾਂ।
ਟੇਬਲ ਤੇ ਆ ਪਏ, ਟੇਬਲ ਖਾਲੀ।
ਕਿਹੜਾ?
ਆ ਪਏ ਟੇਬਲ ਰੱਖੇ ਇੱਧਰ।
ਵੀ ਸ਼ਾਹ ਜੀ, ਇਸੇ ਦੇ ਨਾਲ ਵਲੌਗ ਅੱਜ ਦਾ ਹੁੰਦਾ ਹੈ ਖਤਮ ਤੇ ਮਿਲਦੇ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਤੇ ਅੱਜ ਹੁਣ ਮਾੜਾ ਜਿਹਾ ਜਾਣਾ ਅਸੀਂ ਵਿਆਹ ਵਾਲੇ ਕਾਰਡ ਲੈਣ ਕੁੜੀ ਦੇ, ਤੇ ਉਹ ਛਪ ਗਏ ਆ, ਤੇ ਉਹ ਵੀ ਮੈਂ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ ਕੰਟੀਨਿਊ ਵਿਖਾ ਦੂੰਗਾ ਵੀ ਵਲੌਗ ਆਪਣੇ ਕਾਰਡ ਕਿਵੇਂ ਦੇ ਛਪੇ ਆ, ਸਾਰਾ ਕੁਝ ਤੁਹਾਨੂੰ ਤੇ ਸ਼ੋਅ ਕਰ ਦਿਆਂਗੇ। ਤੇ ਬਾਕੀ ਮਿਲਦੇ ਆ ਤੁਹਾਨੂੰ ਨੈਕਸਟ ਵਲੌਗ 'ਚ। Bye bye, Tata.